ਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਾਕੇ ਦੀ 350 ਸਾਲਾਂ ਸਤਾਪਦੀ ਨੂੰ ਸਮਰਪਿਤ ਗੁਰਦੁਆਰਾ ਆਤੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸ਼ਹੀਦੀ ਨਗਰ ਕੀਰਤਨ ਦੇ ਰਾਤ ਸੁਲਤਾਨਪੁਰ ਲੋਧੀ ਪੁੱਜਿਆ ਜੀ ਹਾਂ ਸਵੇਰੇ ਇਤਿਹਾਸਿਕ ਗੁਰਦੁਆਰਾ ਸ਼੍ਰੀ 베ਰੇ ਸਾਹਿਬ ਸੁਲਤਾਨਪੁਰ ਲੋਧੀ ਤੋਂ ਆਪਣੇ ਅਗਲੇ ਪੜਾ ਗਵਿੰਦ왈 ਸਾਹਿਬ ਲਈ ਰਵਾਨਾ ਹੋਇਆ ਨਗਰ ਕੀਰਤਨ ਦੇ ਰਵਾਨੇ ਦੇ ਸਮੇਂ ਇਲਾਕੇ ਪਾਰਤੀਆਂ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਸਥਾਨਕ ਸੰਗਤਾਂ ਵਿੱਚ ਨਗਰ ਕੀਰਤਨ ਪ੍ਰਤੀ ਵੱਡਾ ਉਤਸ਼ਾਹ ਸੀ ਅਤੇ ਨਗਰ ਕੀਰਤਨ ਨਾਲ ਚੱਲ ਰਹੀ ਗੁਰੂ ਸਹਿਬਾਨਾਂ ਤੇ ਇਤਿਹਾਸਿਕ ਸੱਤਰਾਂ ਵਾਲੀ ਬਾਤ ਸੱਤੇ ਵੱਡੀ ਕਾਨੇ ਸਕਰੀਨਾਂ ਤੇ ਗੁਰੂ ਸਾਹਿਬ ਨਾਲ ਸੰਬੰਧਤ ਪਾਵਨ ਅਸਥਾਨਾਂ ਤੇ ਇਤਿਹਾਸ ਬਾਰੇ ਦਿਖਾਈਆਂ ਜਾ ਰਹੀਆਂ ਦਸਤਾਵੇਜ਼ੀ ਵੀਡੀਓ ਸੰਗਤਾਂ ਲਈ ਖਿੱਚਦਾ ਕੇਂਦਰ ਸਨ ਸਮਰਪਿਤ ਹੁੰਦੇ ਹੋਏ ਤੇ ਉਹਨਾਂ ਦੇ ਅਨਨ ਪਿਆਰੇ ਸਿੱਖ ਪਾਈ ਮਤੀ ਦਾਸ ਜੀ ਭਾਈ ਸਦੀ ਦਾਸ ਜੀ ਭਾਈ ਦਿਆਲਾ ਜੀ ਅਤੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲੰਗੀਧਰ ਪਿਤਾ ਪੁੱਤਰਾਂ ਦੇ ਦਾਨੀ ਸਰਬੰਸਦਾਨੀ ਅਮਰਤ ਕੇ ਦਾਤ ਤੇ ਉਹਨਾਂ ਦੀ ਮਹਾਨ ਸ਼ਹਾਦਤ ਪਾਤਸ਼ਾਹ ਜੀ ਜੋ ਬਖਸ਼ ਕੀਤੀ ਹੈ ਉਰਾਈਪੁਰ ਨੂੰ ਸਮਰਪਿਤ ਹੁੰਦੇ ਹੋਏ ਜੋ ਨਗਰ ਕੀਰਤਨ ਸ਼ਾਮ ਦੀ ਧਰਤੀ ਤੋਂ 21 ਅਗਸਤ ਨੂੰ ਆਰੰਭ ਹੋਇਆ ਸਨ ਰਾਤ ਨੂੰ ਸ਼੍ਰੀ ਗੁਰਦੁਆਰਾ ਫੇਰ ਸਾਹਿਬ ਵਿਖੇ ਪੂਜੇ ਹਨ ਇਸ ਵੇਲੇ ਨਗਰ ਕੀਰਤਨ ਬਿਲਕੁਲ ਰਵਾਨਗੀ ਹੋ ਚੁੱਕੀ ਹੈ ਜਕਰਾਂ ਦੇ ਪੁੱਛ ਦੇ ਨਾਲ ਪੰਜ ਪਿਆਰੇ ਸਾਹਿਬਾਨ ਨੂੰ ਸ਼ਾਂਤੀ ਸਿੰਘ ਨਗਾਰਜੀਤ ਸਿੰਘ ਸੰਗਤਾਂ ਸਹਿ ਉਹਦੇ ਵਿੱਚ ਹਾਜ਼ਰ ਹਨ ਮੇਰੇ ਨਾਲ ਹੀ ਅਤੀ ਸਨਮਾਨਯੋਗ ਬਾਬਾ ਅਜਗੀਤ ਸਿੰਘ ਹਰਖੋਵਾਲ ਵਾਲੇ ਸਾਦੂ ਅਤੇ ਨਾਲ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਟੋਕਰਾਂ ਵਾਲੀ ਜਿਨ੍ਹਾਂ ਨੇ ਪੰਥ ਨੂੰ ਬੜਾ ਮਾਣ ਬਖਸ਼ ਕੀਤਾ 30 ਸਾਲਾਂ ਤੋਂ ਇਸ ਇਲਾਕੇ ਵਿੱਚ ਇਸ ਪਵਨ ਸਤਨਸਥਾਨ ਵਿੱਚੇ ਸ਼੍ਰੋਮਣੀ ਕਮੇਟੀ ਮੈਂਬਰ ਦੀ ਜੋ ਸੇਵਾ ਨਿਭਾ ਰਹੇ ਹਨ ਇਹ ਮਾਲਕ ਨੇ ਬਹੁਤ ਵੱਡੀਆਂ ਵੇਈਆਂ ਜਿਹੜੀਆਂ ਬੜੀਆਂ ਬਖਸ਼ਿਸ਼ ਕੀਤੀਆਂ ਹਨ ਸਾਧ ਸੰਗਤ ਇਸ ਤੋਂ ਦੇ ਮੈਨੇਜਰ ਸਾਹਿਬ ਜਿਨ੍ਹਾਂ ਨੇ ਬੜੇ ਸੋਹਣੇ ਪ੍ਰਬੰਧ ਕੀਤੇ ਆ ਅਤੇ ਇਸ ਪਵਨ ਪੀਤਰਸਥਾਨ ਦੇ ਹੈੱਡ ਗ੍ਰੰਤੀ ਸਾਹਿਬ ਭਾਈ ਸਾਹਿਬ ਜੀ ਨੇ ਸਮੁੱਚੇ ਗ੍ਰੰਤੀ ਸਾਹਿਬਾਨ ਦਾ ਸਾਰੀਆਂ ਸੰਗਤਾਂ ਦਾ ਇਲਾਕਾ ਨੂੰ ਅਸੀਂ ਸੰਗਤਾਂ ਦਾ ਦਾਸ ਵਲੋਂ ਅਤੇ ਸਨਮਾਨਯੋਗ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਨੂੰ ਮਾਲਕ ਨੇ ਕੱਲ ਹੀ ਦੇਖੋ ਪੰਜਵੀਂ ਵਾਰ ਪ੍ਰਧਾਨ ਦੀ ਜੀ ਸੇਵਾ ਬਖਸ਼ਿਸ਼ ਕੀਤੀ ਇਸ ਮਾਨ ਸੰਸਥਾ ਦੀ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਮਾਨ ਜੋਗ ਸਿੰਘ ਸਾਹਿਬ ਗਨੀ ਰਕਵੀਰ ਸਿੰਘ ਜੀ ਸਤਖੰਡ ਸ੍ਰੀ ਹਰਮਨ ਸਾਹਿਬ ਦੇ ਬੋਹ ਕ੍ਰਾਂਤੀ ਵਜੋਂ ਜੋ ਸੇਵਾ ਨਿਭਾ ਰਹੇ ਨੇ ਮਾਲਕ ਨੇ ਦਇਆ ਦ੍ਰਿਸ਼ਟੀ ਬਖਸ਼ਿਸ਼ ਕੀਤੀ ਹੈ ਗੁਰੂ ਦੀ ਕਿਰਪਾ ਬਖਸ਼ੇ ਦੇ ਨਾਲ ਸਾਧ ਸੰਗਤ ਸੇਵਾ ਹੁੰਦੀ ਹਨ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੰਦਿਆ ਫਲ ਪਾਵਣ ਹਉਮੈ ਵਿੱਚੋਂ ਜਾਏ ਇੱਕ ਸਤਿਗੁਰ ਕੀ ਸੇਵਾ ਕਰੇ ਚੱਕਰੀ ਹਰ ਨਾਮੇ ਲੱਗਿਆ ਪਿਆਰ ਨਾਨਕ ਜਨਮ ਸਵਾਰਨ ਆਪਣਾ ਪੁਲਕਾ ਕਰਨਦਾਰ ਨਾਮ ਜਪਣ ਵਾਲਿਆਂ ਦਾ ਸੇਵਾ ਕਰਨ ਵਾਲਿਆਂ ਦਾ ਪੁਰਾਂ ਦਾ ਆਧਾਰ ਹੋ ਜਾਂਦਾ ਸਾਧ ਸੰਗਤ ਦਿੱਤੀ ਵੀ ਸੰਗਤਾਂ ਨੇ ਧਨ ਕਰਕੇ ਮਨ ਕਰਕੇ ਧਨ ਕਰਕੇ ਬੜੀਆਂ ਸਵਾਮਾਂ ਕੀਤੀਨ ਮਾਰੋ ਸਾਡੀ ਸੇਵਾ ਲੈ ਕੇ ਲਾਉਣ ਸਾਰਿਆਂ ਦਾ ਧੰਨਵਾਦ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਪੂਰੇ ਸਮੁੱਚੇ ਪੰਥ ਨੂੰ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੋ ਢੋਵੜੀ ਸਾਜ ਦੇਖੇ ਜੋ ਅਸਾਂ ਦੇਖੇ ਹੈ ਉਸ ਤੋਂ ਜੋ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਰਾਜ ਤੇਗਰ ਫੋਰ ਦਲੀਸ ਸਿਰ ਪ੍ਰਭੁਰ ਕੀਆ ਪਿਆਨ ਤੇਗ ਬਹਾਦਰ ਸਿੱਖ ਰਿਆ ਕਰੀ ਨਾ ਕਿਨੋ ਆਣ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸ਼ਹੀਦੀ ਦਿਹਾੜਿਆਂ ਨੂੰ ਲੈ ਕਰਕੇ ਅਤੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕਰਕੇ ਅਸਾਮ ਤੋਂ ਜੋ ਨਗਰ ਕੀਰਤਨ ਚੱਲਿਆ ਸੀ ਪੜਾ ਦਰ ਪੜਾ ਦਰ ਹੁੰਦਾ ਹੋਇਆ ਸਤਿਗੁਰ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਸੁਲਤਾਨਪੁਰ ਲੋਧੀ ਵਿਖੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਦੇ ਪਾਵਨ ਨਗਰ ਕੀਰਤਨ ਜੋ ਰਾਤ ਪਹੁੰਚਣਾ ਕੀਤੇ ਸਨ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਜੋ ਇਥੋਂ ਚਾਲੇ ਮਾਰ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਅੱਜ ਦੇ ਜੋ ਪੜਾਅ ਨੇ ਉਹ ਸਮਾਪਤ ਕੀਤੇ ਜਾਣਗੇ ਇਸੇ ਤਰ੍ਹਾਂ ਹੀ ਇਹ ਜੋ ਨਗਰ ਕੀਰਤਨ ਨੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਗੁਰਿਆਈ ਦੇ ਉਸ ਨੂੰ ਲੈ ਕਰਕੇ ਵੀ ਚੱਲ ਰਹੇ ਨੇ ਨਾਲ-ਨਾਲ ਤੇ ਇਹਨਾਂ ਦੀ ਜੋ ਸਮਾਪਤੀ ਹੈ ਉਹ ਸਹੀ ਤਰੀਕ ਨੂੰ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਕੀਤੀ ਜਾਵੇਗੀ ਜਿੱਥੇ ਸੰਗਤਾਂ ਦਾ ਬੜਾ ਹੀ ਉਤਸ਼ਾਹ ਦੇ ਨਾਲ ਜਲਾਲੋਬੀ ਐਨ ਐਸ ਦਾਲ ਸਤਿਗੁਰੂ ਸਾਹਿਬ ਜੀ ਦਾ ਸਵਾਗਤ ਕੀਤਾ ਜਾਵੇਗਾ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਬਹੁਤ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਕਰਕੇ ਸਤਿਗੁਰੂ ਸਾਹਿਬ ਜੀ ਨੇ ਆ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਸੋ ਇਸੇ ਤੇ ਸਾਦਾ ਸਾਸ ਸਮਾਪਤੀ ਕਰਦਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ